ਯਾਰ ਮੂੰਹ ਮਿੱਠਾ ਕਰਾਉਣ ਲੱਗੇ ਵਿਆਹ ਕਰ। ਥੋੜਾ ਕਰਾ ਦੇ ਮੂੰਹ ਮਿੱਠਾ ਇਹ ਵੈਰੀ ਗੁੱਡ ਚੀਜ਼ ਆ। ਮੈਂ ਸੁੱਟ ਦੇਣਾ ਇੰਦਾ।
ਕਢਾਲਾ।
ਕੀ ਕਰਾਂ ਮੈਂ ਕਰਾਇਆ ਕੋਈ
ਨੂੰ ਰਿੱਛ ਕੰਮ ਕਰਾਉਣ ਨੂੰ ਹੋਰ ਹੋ ਜਾਂਦਾ ਸੀ, ਮੈਨੂੰ ਭੁੱਖ ਲੱਗੀ ਆ ਆ ਸਵੇਰ ਦਾ ਵਿਆਹ ਹੋਣਾ ਆ ਗਿਆ ਯਾਰ ਮੈਨੂੰ ਤਾਂ ਭੁੱਖ ਲੱਗੀ ਆ।
ਨਹੀਂ ਵੀਰੇ ਇਹ ਤੁਸੀਂ ਹੁਣ ਮੇਰੇ ਵਿਆਹ ਵਾਲੇ ਦਿਨ ਇਹ ਕੱਪੜੇ ਪਾਉਣੇ ਆ ਹਾਂ ਨਹਾ ਧੋ ਕੇ ਐ ਪੂਰੀ ਤੁਹਾਡੀ ਟੌਰ ਹੋਵੇ।
ਹਾਂਜੀ।
ਹਾਂ ਡੈਸ਼
ਪਹਿਲੀ ਵਾਰ ਦੇਖਿਆ ਜੀ ਕੰਮ ਤਾਂ ਬੜੇ ਥਾਵਾਂ ਤੇ ਕੀਤਾ ਐਵੇਂ ਕਹਿ ਦਈਏ ਜੀ।
ਨਹੀਂ ਨਹੀਂ ਚੱਕੋ ਆਪਦੇ
ਨਹੀਂ ਨਹੀਂ ਇਹ ਤੁਹਾਡੀ ਕਿਸਮਤ ਆ।
ਨਹੀਂ ਨਹੀਂ ਚੱਕੋ ਯਾਰ ਲੈ ਖੁਸ਼ ਰਹੋ ਯਾਰ ਭੈਣ ਸਾਡੀ ਜਿੰਦਾਬਾਦ ਆ।
ਆਪਦੇ ਵੀ ਢੇਰੀ ਚੱਕੋ ਬਈ।
ਹਾਂਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਲਓ ਜੀ ਸਵਾਗਤ ਆ ਤੁਹਾਡਾ ਸਾਡੇ ਅੱਜ ਦੇ ਨਵੇਂ vlog ਵਿੱਚ। ਤੇ vlog ਆਪਣਾ ਇਹ ਆ ਤੁਹਾਨੂੰ ਪਤਾ ਹੀ ਆ ਆਪਣੇ ਘਰੇ ਜੋ ਕੰਮ ਕਰਦੇ ਆ ਤੇ ਤੁਹਾਨੂੰ ਪਤਾ ਆਪਣਾ ਵੀ ਫਰਜ਼ ਬਣਦਾ ਉਹਨਾਂ ਨੂੰ ਆਪਾਂ ਕੱਪੜੇ ਲੈ ਕੇ ਦੇਣੇ ਹਨਾ ਆਪਣੇ ਵਿਆਹ ਵਾ ਤੁਹਾਨੂੰ ਪਤਾ। ਉਹਨਾਂ ਦੇ ਨਿੱਕੇ ਨਿੱਕੇ ਚਾਅ ਹੁੰਦੇ ਹਨਾ ਵਿਆਹ ਵੇਖਣ ਵਧੀਆ ਕੱਪੜਿਆਂ 'ਚ। ਸੋ ਭੈਣ ਹੁਣੀ ਗਏ ਆ ਭੈਣ ਤੇ ਆਪਣੇ ਭਾਜੀ ਹੁਣੀ ਗਏ ਕੱਪੜੇ ਲੈਣ ਉਹਨਾਂ ਦੇ। ਸੋ ਉਹ vlog ਆਪਣਾ ਕਿ ਉਹ ਵੀ ਖੁਸ਼ ਹੋ ਜਾਣਗੇ ਨਾ ਇਹ ਨਿੱਕੇ ਨਿੱਕੀਆਂ ਖੁਸ਼ੀਆਂ ਕਿਉਂਕਿ ਚਲੋ ਵਿਆਹ ਦਾ ਚਾਅ ਉਹਨਾਂ ਨੂੰ ਵਿਆਹ ਦਾ ਚਾਅ ਵੀ ਆਪਣੇ ਫੈਮਿਲੀ ਮੈਂਬਰ ਬਣ ਜਾਂਦੇ ਆ ਜੋ ਆਪਣੇ ਮੱਝਾਂ ਸੰਭਾਲ ਰਹੇ ਸਾਰਾ ਕੁਝ ਕਰ ਰਹੇ ਆ। ਤੇ ਆਪਾਂ ਨੂੰ ਤੁਹਾਨੂੰ ਪਤਾ ਹੀ ਜਿੱਥੇ ਇੰਨੇ ਵਾਰ ਖਰਚਾ ਹੋ ਜੂ ਵਿੱਚ ਵਿਚਾਰੇ ਇਹਨਾਂ ਦਾ ਲੱਗ ਜੂਗਾ। ਤੇ ਸੋ ਭੈਣ ਨੂੰ ਕੱਪੜੇ ਲੈਣ ਗਏ ਤੁਹਾਨੂੰ ਪਤਾ ਭੈਣ ਬਾਹਰੋਂ ਆਈ ਆ। ਬਾ ਭੈਣ ਦਾ ਸੁਭਾਅ ਬਾਹਲਾ ਹੀ ਜ਼ਿਆਦਾ ਚੰਗਾ ਜਿਵੇਂ ਹਨਾ ਤੇ ਭੈਣ ਕਹਿੰਦਾ ਇਹ ਆਪਾਂ ਇਹਨਾਂ ਨੂੰ ਕੱਪੜੇ ਬੂਟ ਸਾਰੇ ਸੂਟ ਨਵੇਂ ਦੇਣੇ ਆ। ਤੇ ਸੋ ਚੈਨਲ ਕਰ ਲਓ ਸਬਸਕ੍ਰਾਈਬ ਤੇ vlog ਨਾਲ ਆਪਣੇ ਜੁੜੇ ਰਹੋ। ਲਓ ਜੀ ਕਿਹਦੇ ਕੱਪੜੇ ਆ ਗਏ?
ਇਹ ਆਪਣੇ ਰਾਜੂ ਦੋਵਾਂ ਰਾਜੂਆਂ ਦੇ ਸਾਬੀ ਦੇ ਦਰਸ਼ਨ ਦੇ। ਇਹਨਾਂ ਦੇ ਕੱਪੜੇ ਮਿਸ ਹੋ ਗਏ ਸੀ ਯਾਰ ਵਿਆਹ ਅਕਸਰ ਹੁਣ ਤਿੰਨ ਚਾਰ ਦਿਨ ਇਹਨਾਂ ਲਈ ਕੱਪੜੇ ਚਾਹੀਦੇ ਆ ਠੰਡ ਵੀ ਹੈਗੀ ਆ।
ਅਹ ਵਿਆਹ ਹੁਣ- ਹਾਂ ਵੈਰੀ ਗੁੱਡ ਇਹ ਵੈਰੀ ਗੁੱਡ ਕੰਮ ਲੱਗਾ।
ਸ਼ੂ ਸ਼ਾ ਉਹ ਕਿਉਂਕਿ ਬੂਟ ਦੂਜੇ ਹੀ ਪਾਈ ਫਿਰਦੇ ਆ ਇਹਦਾ ਚੰਗਾ ਨਹੀਂ ਲੱਗਦਾ ਮੈਨੂੰ।
ਨਹੀਂ ਵਿਆਹ ਜੇ ਵੀ ਤਿਆਰ ਹੋਣਗੇ
ਭਰਾਵਾ ਇਹ ਸਗਨ ਨਾ ਫੜਾਉਣ ਮੈਂ ਕਿਹਾ ਫੜੋ ਭਾਈ ਭਾਈ ਤੋਂ ਫੜੇ ਮੈਂ 400 ਰੁਪਏ 100 100 ਮੈਂ ਕਿਹਾ ਪਾਇਆ ਬਈ ਪਾਇਆ ਫੋਟੋ ਵੀ ਖਿਚਾਈ ਇਹਨਾਂ ਦੀ ਸਪੈਸ਼ਲ ਫੈਮਿਲੀ ਮੈਂਬਰ ਆਪਣਾ ਕੰਮ ਸਾਂਭਦੇ ਆਪਣੇ ਤੋਂ ਬਾਅਦ।
ਸ਼ਗਨ ਪਾਇਆ ਉਹ ਤੋਂ ਫਟਾਕਾ ਫੋਟੋ ਖਿਚਾਈ। ਉਹ ਵੀ ਫੈਮਿਲੀ ਮੈਂਬਰ ਹੋ ਗਿਆ ਆਪਣੇ।
ਉਰੇ ਆ ਜਾ ਉਰੇ ਆਓ।
ਵੀਰੇ ਤੁਸੀਂ ਵੀ ਸਾਡੇ
ਆ ਜਾਓ ਆ ਜਾਓ ਆ ਜਾਓ ਯਾਰ ਲੈ। ਆ ਜਾਓ ਯਾਰ ਲੈ।
ਓਏ ਇੱਕ ਆਪਣਾ ਆਲੇ ਬਈ ਆਪਦੀ ਆਪਦੀ ਇੱਕ ਇੱਕ ਚੱਕੋ
ਲਓ ਜੀ।
ਵੇਟ ਵੇਟ ਵੇਟ
ਲਓ ਜੀ।
ਸਬਰ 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 ਸਬਰ
ਵਾਹ ਅੱਜ ਕਿੱਡੀਆਂ ਸੋਹਣੀਆਂ ਲਿਆਂਦੀਆਂ ਯਾਰ।
ਹਾਂ।
ਕਿਉਂ ਯਾਰਾ ਜੂਰਾ ਵੇਖੀ ਪੈਂਦੀਆਂ ਹੁਣ।
ਬੂਟ ਵੀ ਦਿੱਤੇ ਪਾਉਣੇ ਆ। ਮਿੰਟ 'ਚ ਕੰਮ ਨਿਬੇੜਨਾ ਤੇ ਵਿਆਹ 'ਚ ਰੈਡੀ।
ਬਣਾਣਾ
ਬਣਾਣਾ ਵੀ ਬਾਈ ਤੁਹਾਨੂੰ ਦਿੱਤੀਆਂ ਠੀਕ ਆ
ਲੈ। ਆ ਵੈਰੀ ਗੁੱਡ ਕੰਮ ਯਾਰ ਬਹੁਤ ਜ਼ਿਆਦਾ ਗੁੱਡਾ ਕੰਮ।
ਆ ਜਰਾਬਾਂ ਤੇ ਜੇ
ਲੈ।
ਜਰਾਬਾਂ।
ਜਰਾਬਾਂ ਲਕੋਈਆਂ ਵਿਆਹ 'ਚ ਨਾ ਪਾਈਆਂ ਮੈਂ ਚੈੱਕ ਕਰਨੀਆਂ ਮੈਂ ਵੀਡੀਓ ਬਣਾਈ ਸੀ ਨਾ ਵੇਖ ਲਓ। ਮੈਂ ਜਰਾਬ ਸਾਰੀ ਵਿੱਚ ਚਾਹੀਦੀ ਆ। ਲੈ ਬਈ ਇੱਕ ਇੱਕ ਸ਼ਰਟ ਹੋਰ ਆ ਗਈ।
ਵਾਹ ਜੀ ਵਾਹ।
ਇੱਕ ਇੱਕ ਆ ਲਓ ਜੀ ਕਾਟਨ ਵਾਲੀ
ਤੇ ਤੁਹਾਡਾ ਵਿਆਹ ਵਿਆਹ ਬੰਨੇ ਵੇਖੀ ਮੈਂ ਕਿੰਨੇ ਮਰਜ਼ੀ ਵਿਆਹ ਲਗਾ ਲਓ ਇਹਦੇ ਨਾਲ ਹੁਣ
ਹੁਣ ਆਹ ਚਾਰ ਸੈੱਟ ਪਏ ਜਿਹੜਾ ਮਰਜ਼ੀ ਜਿਹੜਾ ਚੱਕ ਲੈ ਕੋਈ ਕਿਸੇ ਦਾ ਨਹੀਂ ਜਿੱਦਾਂ ਜਿੱਦਾਂ ਦਿਲ ਕਰਦਾ
ਹਾਂ ਜਿਹੜਾ ਜਿਹੜਾ ਦਿਲ ਕਰਦਾ ਚੱਕ ਲਓ।
ਜਿਹਨੂੰ ਜਿਹੜਾ ਰੰਗ ਪਸੰਦ ਆਉਂਦਾ ਵਾ।
ਹਾਂ
ਦੋ ਦੋ ਸ਼ਰਟਾਂ ਹੋ ਗਈਆਂ ਜੀ ਤੁਹਾਡੀਆਂ
ਹਾਂਜੀ।
ਆ ਜੀਨਾ।
ਬਨੈਣਾ ਹੋ ਗਈਆਂ ਜੀ ਲਓ ਜੀ ਜੀਨਾ
ਲੈ ਜੀਨਾ ਵੀ
ਇਹਦੇ ਉੱਤੇ ਰੱਖਦੇ ਜੀਨਾ ਵੀ ਐ।
ਹਾਂ, ਉੱਪਰ ਰੱਖ ਦੋ।
ਹਾਂ ਲਓ ਜੀ ਜੀਨਾ ਆਹ ਵੇਖੋ ਟੀਆਰ ਦੀਆਂ ਜੀਨਾ ਰੌ ਲਿਖਿਆ ਜੋ ਵੀ ਚਲੋ ਜਿੱਦਾਂ ਵੀ ਹੈਗਾ ਠੀਕ ਆ।
ਆ ਜੀਨ ਹੋ ਗਈ ਜੀ ਤੁਹਾਡੀ ਇੱਕ ਇੱਕ ਮੇਰੇ ਹਿਸਾਬ ਨਾਲ ਇੱਕ ਇੱਕ ਹੋਰ ਆ ਸ਼ਾਇਦ ਨਹੀਂ ਬੂਟ ਆ ਗਏ ਬਈ।
ਬੂਟ ਆ ਗਏ।
ਤੁਹਾਡਾ ਭਲਾ ਹੋ
ਸਕੈਚਰ ਲੈ ਬਈ।
ਲੈ ਬਈ ਸਿਆ ਚੱਕ ਬੂਟ ਚੱਕੋ ਆਪਦੇ।
ਬੂਟ ਵੀ ਸਕੈਚਰ ਤੇ ਵਾਹ ਜੀ ਵਾਹ ਕਿਆ।
ਸਕੈਚਰ
ਨਾ ਵੀਰੇ ਮੇਰੀ ਆਦਤ ਨਹੀਂ ਆਪਾਂ ਦੇਣਾ।
ਹਾਂ ਖੁੱਲ ਕੇ ਨਹੀਂ ਕਿ ਹਾਂ।
ਪੂਰੇ ਦਿਲ
ਲਓ ਜੀ।
ਇਹ ਭੈਣ ਸਾਡੀ ਜਿੰਦਾਬਾਦ ਆ।
ਕਿਉਂਕਿ ਸਾਂਭਣਾ ਭਾਈ ਤੁਸੀਂ ਆ ਤੇ ਪਰ ਤੁਸੀਂ ਵੀ ਸੋਹਣੇ ਠੋਣੇ ਬਣ ਕੇ ਆਏ ਨਹੀਂ ਘਰੇ ਨਹੀਂ ਰੱਖਣੇ ਸਹੁੰ ਲੱਗੇ
ਹਾਂ ਸੋਹਣੇ
ਹਾਂ।
ਪਹਿਲੀ ਵਾਰ ਦੇਖਿਆ ਭੈਣੇ।
ਨਹੀਂ ਨਹੀਂ।
ਹੈ
ਪਹਿਲੀ ਵਾਰ ਦੇਖਿਆ ਜੀ ਕੰਮ ਤਾਂ ਬੜੇ ਥਾਵਾਂ ਤੇ ਕੀਤਾ ਐਵੇਂ ਕਹਿ ਦਈਏ ਜੀ
ਨਹੀਂ ਨਹੀਂ ਚੱਕੋ ਆਪਦੇ
ਨਹੀਂ ਨਹੀਂ ਇਹ ਤੁਹਾਡੀ ਕਿਸਮਤ ਆ
ਨਹੀਂ ਨਹੀਂ ਚੱਕੋ ਯਾਰ ਲੈ ਖੁਸ਼ ਰਹੋ ਯਾਰ ਭੈਣ ਸਾਡੀ ਜਿੰਦਾਬਾਦ ਆ।
ਆਪਦੀ ਆਪਦੀ ਢੇਰੀ
ਆਪਦੇ ਵੀ ਢੇਰੀ ਚੱਕੋ ਬਈ।
ਚੱਕ ਲੋ ਜਿਹੜੀ ਢੇਰੀ ਚੱਕਣੀ।
ਓਏ ਕਰੋ ਯਾਰ ਕਾਹਦੀ ਸ਼ਰਮ ਆਪਾਂ ਭਰਾਵਾਂ ਨੂੰ ਚੱਕੋ ਯਾਰ।
ਉਹ ਚੱਕ ਲੈ। ਐ ਲਾਈਨ 'ਚ ਚੱਕੀ ਓ ਬਸ।
ਆਪਦੇ ਆਪਦੇ ਚੱਕ ਲਓ, ਜਿਹੜਾ ਤੇਰਾ ਦਿਲ
ਚੱਕ ਆ ਲਾਈਨ 'ਚ ਚੱਕ।
ਜਿਹਨੂੰ ਜਿਹੜਾ ਸੋਹਣਾ ਲੱਗਦਾ ਚੱਕ ਹਾਂ ਆ ਲਓ ਆ ਚੱਕੋ ਆ ਸ਼ੂਜ਼ ਪਏ ਸਾਰੇ ਇੱਕੋ ਜਿਹੇ ਸ਼ੂਜ਼ ਲਿਆਂਦੇ ਅਸੀਂ
ਜਿਹੜਾ ਚੱਕਦਾ ਚੱਕ ਲਾ ਸਾਰੇ ਰੰਗ ਨੇ ਸੋਹਣੇ ਲਿਆਂਦੇ ਲਾਈਟ ਕਲਰ ਲਿਆਂਦੇ ਆ।
ਲੈ।
ਚੱਕੋ ਬਈ। ਉਹ ਚੱਕੋ ਰਾਜੂ ਯਾਰ ਮਿੰਟ ਮਾਰੋ।
ਸਾਬੀ ਚੱਕ ਰਾਜੂ ਚੱਕ ਚੱਕ ਦਰਸ਼ਨ।
ਚੱਕ ਲਾ ਵੈਰੀ ਗੁੱਡ ਰਾਜੂ ਨੇ ਆਪਦਾ ਰਾਜੂ
ਸਾਨੂੰ ਪਤਾ ਸੀ ਰਾਜੂ ਆਈ ਲੰਘ
ਕਿਆ?
ਆ ਬੂਟ ਹੈ ਬੂਟ ਕਿਹੜੇ ਲੈਣੇ ਆ ਕਿ ਆ ਕੇ ਆ ਲੈ ਜਾ।
ਰਾਜੂ ਬੂਟ ਫੜ ਕਿਹੜੇ ਲੈਣੇ?
ਆ ਬੂਟ ਰਾਜੂ ਦੇ
ਲੈ ਰਾਜੂ ਲੈ ਚੱਕ ਬੂਟ ਫਿਰ
ਚਲੋ ਜੀ ਭਾਜੀ
ਲੈ ਬਈ ਰਾਜੂ ਆ ਭਾਜੀ ਨੇ ਦੇ ਦੇ ਚੱਲ ਚੱਕ
ਲੈ ਚੱਕੋ
ਮਿਹਰਬਾਨੀ
ਲਾ ਸੋਹਣੀ ਆ ਸਾਰੇ ਸੋਹਣੇ ਲੱਗਣੇ ਰੰਗ ਆ ਵੀ ਇਹ ਵੀ ਸੋਹਣੀ ਆ ਆ ਆ ਸੋਹਣੀ ਆ ਚੱਕ ਲਾ ਕੋਈ ਚੱਕਰ
ਬਈ। ਹਾਂ ਸਾ ਚੱਕ। ਸਾਬੀ ਚੱਕ ਯਾਰ ਕਿਹੜੇ ਚੱਕਣੇ?
ਚੱਲ ਚੱਲ ਤੂੰ ਦਰਸ਼ਨ
ਨਹੀਂ ਸਾਬੀ। ਚੱਕ ਲਾ ਸਾਬੀ ਚੱਲ ਸਾਬੀ ਨੇ ਦੋ ਚਿੱਤਾ ਚੋ ਦਿੱਤਾ ਦਰਸ਼ਨਾ ਤੂੰ ਆ ਤੂੰ ਕਿਹੜਾ ਚੱਕਣਾ ਚੱਕ ਮੇਰੇ
ਸਾਬੀ ਸੋਚਦਾ। ਹਾਂ।
ਚੱਕ ਵੀਰੇ
ਵਿੱਚੋਂ
ਦਰਸ਼ਨ ਤੂੰ ਚੱਕ। ਆਹ ਚੱਕ ਲੈ ਸਾਬੀ ਨੇ। ਆਹ ਚੱਕ ਫਿਰ।
ਲੈ ਬਈ ਸਾ ਤੈਨੂੰ ਬੂਟ ਸਪਾਂਸਰ ਕੀਤੇ ਗਏ ਨੇ ਅੱਜ ਲਓ ਜੀ।
ਲਓ ਜੀ ਆਹ ਚੱਕ ਫਿਰ। ਲੈ ਵੀ ਦਰਸ਼ਨ ਦੋ ਢੇਰੀ ਰਹਿ ਗਏ ਚੱਕ ਲੈ ਜਿਹੜੀ ਢੇਰੀ ਚੱਕਣੀ ਹੁਣ।
ਦਰਸ਼ਨਾ ਜਿਹੜੀ ਮਰਜ਼ੀ ਢੇਰੀ ਚੱਕ ਲਾ। ਲਓ ਬਈ ਰਾਜੂ ਦੀ ਢੇਰੀ ਪਾਸੇ ਕਰ ਲਓ ਉਹਦੇ ਘਰੇ ਪਹੁੰਚਦੀ ਕਰੋ ਉਹ ਆਇਆ ਨਹੀਂ।
ਹਾਂ ਉਹ ਆਪ ਉਹ ਨਾ ਨਹੀਂ ਸੁਬਾ ਹਾਂਜੀ
ਇੱਕ ਬੰਦਾ ਹੋਰ ਆਪਣਾ ਜੇ। ਮੈਂ ਕਿਹਾ
ਇਹ ਚਾਰ ਬੰਦੇ
ਉਹ ਵੀ
ਇੱਕ ਢੇਰੀ ਕਿਵੇਂ ਵੱਧ ਗਈ?
ਆਪਣੇ
ਪਿਆ ਪਿਆ ਉਹਦੇ ਕੱਪੜੇ ਸੁਬਾ ਲੈ ਜਾਊਗਾ ਹਾਂ
ਆ ਲਓ ਵੀਰੇ ਲਫਾਫੇ ਲੈ ਲਓ
ਲਫਾਫੇ ਪਾਓ ਆਪਦੇ ਆਪਦੇ ਆਲੇ ਰਾਜੂ ਲਫਾਫਾ
ਲਓ ਬਈ।
ਮੈਂ ਜ਼ਿੰਦਗੀ 'ਚ ਪਹਿਲੀ ਵਾਰ ਵੇਖਿਆ ਜੀ ਇੰਨਾ
ਨਹੀਂ ਨਹੀਂ
ਨਹੀਂ ਨਹੀਂ ਯਾਰ।
ਐਵੇਂ ਕਹਿ ਦਈਏ ਜੀ ਕੰਮ ਤਾਂ ਬੜੇ ਥਾਵਾਂ ਤੇ ਕੀਤਾ ਐਵੇਂ ਕਹਿ ਦਈਏ
ਵੀਰੇ ਫਿਰ ਕੀ ਹੋ ਗਿਆ ਤੁਸੀਂ ਵੀ ਸਾਨੂੰ ਜ਼ਰੂਰੀ ਜਿਨ੍ਹਾਂ ਦੇ ਸਿਰ ਤੇ ਸਾਡਾ ਘਰ ਚੱਲਦਾ
ਭਰਾਵਾ ਨਾ ਮੰਝਾਂ ਵੇਖਣ ਹੀ ਨਹੀਂ ਕਹਿ ਗਿਆ
ਚਲੋ ਯਾਰ
ਇਹ ਵੀ ਫੈਮਿਲੀ ਮੈਂਬਰ ਆ।
ਵਿਖਾਓ ਵਿਆਹ
ਹੈ
ਚਲੋ ਫੇਰ ਕੀ ਹੈ ਜੀ
ਜਮਾ ਨਹੀਂ ਵੇਖਣ ਦੇਗੇ ਉਹ ਸਾ ਬਹੁਤ ਵੱਡ ਹਾਂ
ਤੁਹਾਡੇ ਸਿਰ ਤੇ ਛੱਡ ਕੇ ਸਾਰਾ ਕੁਝ ਚਲੇ ਜਾਂਦੇ ਆ ਸਾਰਾ।
ਉਹ ਚਲੋ ਕੋਈ ਨਾ ਭੈਣੇ ਜਿੰਨੇ
ਨਹੀਂ ਆ ਪਸ਼ੂਆਂ ਦਾ ਕੰਮ ਤਾਂ ਇੱਕ ਦਿਨ ਹੀ ਬੰਦਾ ਪਾਸੇ ਹੋ ਜੇ ਤੇ ਬਹੁਤ ਲਾਸ ਹੁੰਦਾ।
ਬਹੁਤ ਹਾਂ ਬਹੁਤ ਘਾਟਾ ਪੈਂਦਾ।
ਤੇ ਬਹੁਤ ਹੋ ਜਾਂਦੀਆਂ ਚੀਜ਼ਾਂ ਤੁਹਾਡੀ ਇਮਾਨਦਾਰੀ ਇੱਕ ਆਵਾਜ਼ ਤੇ ਤੁਹਾਨੂੰ ਆਵਾਜ਼ ਮਾਰੀ ਹੈ ਤੁਸੀਂ ਭੱਜੇ ਆਉਣੇ
ਤੇ ਵਿਚਾਰੇ ਵਧੀਆ ਸਾਂਭੀ ਜਾਂਦੇ ਆ।
ਇਹ ਬਈ ਇਹਨਾਂ ਦੀ ਇਮਾਨਦਾਰੀ ਦਾ ਇਨਾਮ ਜੇ
ਚੀਜ਼ਾਂ ਇੰਨਾ
ਹਾਂ।
ਬਾਕੀ ਦੁਨੀਆ ਵੱਡੀ ਤੋਂ ਵੱਡੀ ਦਾਨੀ ਪਈ ਦਾਨੀ ਵੀ ਆਪਾਂ ਕਹਿ ਸਕਦੇ
ਦਾ
ਨਹੀਂ ਵੀਰੇ ਇਹ ਤਾਂ ਆਪ ਫਸਟ ਟਾਈਮ ਹੀ ਦੇਖਿਆ ਭਾਜੀ ਵੈਸੇ ਕੰਮ ਤਾਂ ਬਹੁਤ ਜਗ੍ਹਾ ਤੇ ਕੀਤਾ।
ਸਾਡਾ ਦਿਲੋਂ ਕੀਤਾ ਇਹਨਾਂ ਦਾ ਨਹੀਂ ਫਸਟ ਟਾਈਮ ਨਹੀਂ ਸੈਕਿੰਡ ਟਾਈਮ ਸੈਕਿੰਡ
ਹਾਂ ਤੇਰੇ ਗਵਾਚ ਗਿਆ ਹੁਣ।
ਚਲ ਸਾਈਂ ਤੇ ਮੈਂ ਮੈਂ ਸਿੱਧਾ ਪੰਜਾਬੀ
ਆ ਇੱਕ ਢੇਰੀ ਤੇਰੀ ਰਹਿ ਗਈ ਚੱਕ।
ਚੱਕ ਲੈ ਇੱਕ ਢੇਰੀ ਤੇਰੀ
ਇੱਕ ਢੇਰੀ ਤੇਰੀ ਰਹਿ ਗਈ।
ਇਹਨੇ ਲੈ
ਓਏ ਲੈ ਆ ਗਿਆ ਇਹ ਸੁਣ ਕੇ ਆ ਗਿਆ। ਸਹੀ ਆ ਗਿਆ ਢੇਰੀ ਵਾਲਾ ਸਹੀ ਢੇਰੀ। ਆ ਚੱਕ ਗਿਫਟ ਮਿਲਦੇ ਪਏ।
ਉਹ ਆ ਗਈ ਹੈ ਭੈਣ ਨੂੰ ਬਈ ਵਧਾਈਆਂ ਦੇ ਦਿਓ ਉਹ ਆ ਗਈ ਹੈ। ਤੁਸੀਂ ਕਹਿੰਦੇ ਭੈਣ ਨਹੀਂ ਆਈ ਦੁਬਾਰਾ
ਕਿੱਥੇ ਭੈਣੇ
ਆ ਵੇ।
ਲੱਭਦੇ ਫਿਰਦੇ
ਸਤਿ ਸ੍ਰੀ ਅਕਾਲ ਵਧਾਈਆਂ ਨਾਲੇ ਭੈਣ
ਸਤਿ ਸ੍ਰੀ ਅਕਾਲ ਵਧਾਈਆਂ ਵੀਰੇ ਤੁਹਾਨੂੰ ਸਾਰਿਆਂ ਨੂੰ ਵਧਾਈਆਂ।
ਦਰਸ਼ਨਾ ਵਧਾਈ ਤੂੰ ਵੀ ਦੇ ਦੇ ਤੂੰ ਤਾਂ ਸੰਗ ਹੀ ਜਾਣਾ। ਦਰਸ਼ਨ ਹੱਥ ਜਿਹਾ ਲਾਉਣ ਲੱਗਾ ਪ੍ਰਾਹੁਣੇ ਨੂੰ ਫੇਰ ਹੱਥ ਪਿੱਛੇ ਖਿੱਚ ਲਏ ਇਹਦੇ।
ਵਧਾਈਆਂ।
ਇਹ ਕਹਿੰਦਾ ਕੀ ਲਾਵਾਂ ਐਵੇਂ ਨੌ ਲਾਉਣ ਚ ਲੱਗਿਆ
ਚੱਕ ਜਾਂਦੀ ਢੇਰੀ ਇੱਕ ਰਹਿ ਗਈ ਤੇਰੀ।
ਹਾਂ।
ਯਾਦੀ ਆ ਲੈ ਆ ਨਾ ਇਹ ਨਾ ਟੁੱਟਣ।
ਆ ਲੱਗਾ ਰੇ ਦੁਕਾਨ ਜਿਹੜਾ ਘੁਮਾਉਂਦਾ ਪਿਆ।
ਉਹ ਨਹੀਂ ਖੁਸ਼ੀ ਖੁਸ਼ ਹੋਣਾ ਨਹੀਂ ਕਹਿਣਾ ਵੀਰ ਮੇਰੇ ਬੇਨਤੀ ਪਾਇਓ ਜਰੂਰ
ਅੱਜ ਤਾਂ ਭੈਣੇ
ਪਾਏ ਹੁਣ ਵਿਆਹ ਤੇ।
ਵਿਆਹ ਤੇ। ਜੇ ਮੈਨੂੰ ਦੇਖ ਕੇ ਨਾ ਉਦੋਂ ਤੁਹਾਨੂੰ ਪਤਾ ਮੇਰੀ ਨਿਗਾਹ ਤੁਹਾਡੇ ਤੇ ਜ਼ਿਆਦਾ ਹੁੰਦੀ ਆ
ਐਵੇਂ ਭੈਣੇ ਕਹਦੀ ਅਸੀਂ ਤਾਂ ਸੋਚਿਆ ਵੀ ਨਹੀਂ ਜਿੰਨਾ ਤੁਸੀਂ ਕਰਤਾ ਭੈਣੇ ਕੋਈ ਨਾ ਇੰਨਾ ਹੀ ਵਾਧੂ ਹੈ ਜੀ ਕਿਉਂ ਨਹੀਂ ਹਾਂਜੀ
ਨਹੀਂ ਵੀਰੇ ਇਹ ਤੁਸੀਂ ਹੁਣ ਮੇਰੇ ਵਿਆਹ ਵਾਲੇ ਦਿਨ ਇਹ ਕੱਪੜੇ ਪਾਉਣੇ ਆ।
ਠੀਕ ਹੈ ਕੋਈ ਨਾ ਭੈਣੇ
ਹਾਂ ਨਹਾ ਧੋ ਕੇ ਐ ਪੂਰੀ ਤੁਹਾਡੀ ਟੌਰ ਪੂਰੇ
ਹਾਂ ਡੈਸ਼ ਪਾਉਣੀ
ਸਨੋਵਰਾ ਤੂੰ ਵੀ ਤੂੰ ਵੀ
ਪੂਰੀ ਦਹਿਸ਼ਤ
ਆਪਾਂ ਨੇ ਲਾਉਣਾ ਹੀ ਨਹੀਂ
ਸੋਹਣੇ ਕੱਪੜੇ ਪਾਉਣੇ ਸੋਹਣੇ। ਕੋਟ ਪੈਂਟ ਸਵਾ ਕੇ ਦਿੱਤਾ ਨਾ ਇਹਨੂੰ ਵੀ ਸਰੋਵਰ ਨੂੰ ਸਵਾਇਆ ਤੇਰਾ ਕੋਟ ਪੈਂਟ
ਸਾਡੇ ਦਸ ਭਾਜੀ ਕੋਟ ਪਿੰਡ ਸਾਡੇ।
ਹਾਂ।
ਉਹ ਉਹ
ਤੂੰ ਭੁਲੇਖਾ ਛੱਡ ਤੇ ਤੇਰੇ ਥੋੜਾ ਆ ਪਾ ਕੇ ਆ ਜਾਣੀ ਆ। ਅਸੀਂ ਤਾਂ ਸਪੈਸ਼ਲ ਸਮਾਏ ਭੈਣੇ ਦੱਸ ਇਹਨਾਂ ਨੂੰ ਆਪਣੇ ਕੱਪੜੇ।
ਕੀ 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 ਆ ਕੀ
ਇਹਨਾਂ ਨੂੰ ਕੀ ਪਤਾ?
ਬਸ ਉਹ ਪਾ ਕੇ ਆਉਣੇ ਤੂੰ ਇਹ ਨਾ ਹੋਵੇ ਤੂੰ ਵੀਰੇ ਇਹ ਤਾਂ ਲੱਕੀ ਆ ਇਹਦਾ ਲੱਕੀ ਆ it's Lucky ਇਹਨਾਂ ਨੇ ਮਾਤਾ ਘਰੇ ਦਾ ਕੀ ਕਿਹਾ ਵਾ?
ਤੇ ਤੂੰ ਵੀ ਬਿੱਲ ਭਰਾ ਕੇ ਹੋਣੀ ਆਪਦੀ ਦੰਦਾਂ ਸਿੱਧੀ ਗੱਲ ਆ।
ਵੀ ਜਿੱਦਣ ਇੱਕ ਤਰੀਕ ਤੱਕ ਰੋਟੀ ਸ਼ਾਮ ਦੀ ਵੇਲੇ ਸਵੇਰ ਦਾ ਵੜਿਆ ਨਹੀਂ ਰਾਤ ਨੂੰ ਰੋਟੀ ਪਤਾ ਨਹੀਂ ਇਹਨੂੰ ਸੂਹ ਮੁਕਾਈ ਦੀ ਇੱਕ ਇੱਕ ਇੱਕ
ਖਾਣ ਦੇ ਟਾਈਮ ਤਾਂ ਸਾਰਿਆਂ ਨੂੰ ਸਿੰਘਿਆ ਕੁੱਤਿਆਂ ਨੂੰ ਪਤਾ ਲੱਗ ਜਾਂਦਾ ਵਾ
ਹੈਲੋ ਹੈਲੋ ਮੈਨੂੰ ਵੀ ਦੱਸੀ
ਇਹਨੂੰ ਤੇ ਦੂਜਾ ਇਹਨੂੰ। ਇਹ ਦੋਵੇਂ ਜਣੇ ਮਿੰਟੋ ਮਿੰਟੀ ਪਹੁੰਚ ਜਾਂਦੇ ਆ ਉਹ ਸਾਰੇ ਲੱਗੇ ਜੇ ਆ ਆ ਕੀ ਕੀਤਾ ਕੀ ਆ ਕੀਤਾ ਕੀ ਤੂੰ ਕੀ ਕੀ ਕੀਤਾ ਕੌਣ ਨਹੀਂ ਕੀਤਾ 1% ਵੀ ਕੌਣ ਨਹੀਂ ਕੀਤਾ।
ਆਹੋ ਟੰਬੇ ਖਾਣ ਨੂੰ ਰਿੱਛ ਕੰਮ ਕਰਾਉਣ ਨੂੰ ਹੋਰ ਹੋ ਜਾਂਦਾ ਸੀ, ਮੈਨੂੰ ਭੁੱਖ ਲੱਗੀ ਆ। ਆ ਸਵੇਰ ਦਾ ਵਿਆਹ ਹੋਣਾ ਆ ਗਿਆ ਯਾਰ ਮੈਨੂੰ ਤਾਂ ਭੁੱਖ ਲੱਗੀ ਆ। ਕੀ ਕੰਮ ਕਰਾਇਆ ਦੱਸ ਨਹੀਂ ਤੇ ਕੱਲ੍ਹ ਕਿਹੜਾ ਤੂੰ ਕਰਾਇਆ ਸੀ?
ਅੱਜ ਹਾਂ ਕੱਲ੍ਹ ਕਿਹੜਾ ਕੀਤਾ? ਕੱਲ੍ਹ ਪੁੱਛ ਲੋ ਕੀ ਕੀਤਾ। ਪਰਸੋਂ ਪੁੱਛੋ ਇਹਨੂੰ ਕੀ ਕੀਤਾ ਆਹੋ ਹਾਂ ਮੁਰਗਾ ਵੜੀਚਾ ਨਾਲ ਹੀ ਬਹਿ ਗਿਆ ਘੰਟਾ ਉਹ ਕਹਿੰਦਾ ਮੈਂ ਘਰੇ ਜਾਣਾ ਮੈਂ ਘਰੇ ਜਾਣਾ।
ਆਹੋ ਤੇ ਰਾਤ ਨੂੰ ਖਾਣ ਪੀਣ ਨੂੰ ਅੱਗੇ।
ਨਾ ਵੀਰ ਅੱਜ ਰੋਟੀ ਨਹੀਂ ਮਿਲਣੀ ਘਰੇ ਜਾਏਗਾ ਜੋ ਮਰਜ਼ੀ ਕਰ।
hello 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 hello
ਅੱਜ ਰੋਟੀ ਨਾ ਚੁੱਪ ਕਰ ਜੋ ਰੌਲਾ ਹੀ
ਉਹ ਜਸਪਾਲ ਰੋਟੀ ਖਾਂਦਾ ਵਾ ਚੁੱਪ ਕਰ ਜੋ। ਮਾਸੜ ਜੀ ਜਸਪਾਲ ਨੇ ਰੋਟੀ ਖਾ ਲਈ? ਨਹੀਂ ਜਸਪਾਲ ਨੇ ਰੋਟੀ ਖਾਧੀ ਨਹੀਂ ਅਜੇ। ਖਵਾ ਦੋ ਮਾਸੜ ਜੀ ਕੋਈ ਨਾ ਜਸਪਾਲ ਨੂੰ ਰੋਟੀ।
ਜਸਪਾਲ ਬਾਦੀ ਰੋਟੀ?
ਨਹੀਂ ਉਹ ਪਾਵੇ ਪਾਈ ਅਜੇ।
ਜਸਪਾਲ ਨਾ ਯਾਰ ਕੱਦ ਦਾ ਥੋੜ੍ਹਾ ਹੈਗਾ ਨਿੱਕਾ ਮੈਨੂੰ ਪਤਾ ਉਹਦਾ ਕੱਦ ਦਾ ਮਧਰਾ ਜਸਪਾਲ ਫੇਰ
ਉਹਦਾ ਨਾਂ ਉਹਦਾ ਸੱਚੀ ਨਾਂ ਜਸਪਾਲ ਆ। ਮਾਸੜ ਨੇ ਉਹਦਾ ਕੁੱਤੇ ਨਾਂ ਜਸਪਾਲ ਰੱਖਿਆ ਆ। ਇਹਨੂੰ ਵੇਖ ਕੇ ਨਹੀਂ ਉਹਨੇ ਪਹਿਲਾਂ ਰੱਖਿਆ ਵਾ।
ਪਹਿਲਾਂ ਮੈਂ ਰੱਖਿਆ।
ਤੈਨੂੰ ਪਤਾ?
ਚੱਲ ਓਏ।
ਜਾਂ ਮਾਸੜ ਨੂੰ ਪੁੱਛ ਕੇ ਆ ਹੈ?
ਵੀਰੇ ਨੂੰ ਕੁਛ
ਭੈਣ ਦਾ ਵਿਆਹ ਫੜ ਚਾਹ ਨਾ ਕੇਲੇ। ਭੈਣ ਦਾ ਵਿਆਹ ਆਪਣੀ ਚਾਹ ਨਾ ਕੇਲੇ। ਹਾਂ ਭੈਣ ਜੀ ਚਾਹ ਨਾ ਕੇਲੇ।
ਆ ਕਢਾ ਲੈ ਇੱਥੇ ਆਹੋ ਇੱਥੇ ਕਢਾ ਲਾ ਰੀਲ ਓਏ
ਖਾਣੇ? ਤੂੰ ਖਾਣੇ ਕੀ ਆ ਤੁਸੀਂ? ਤੁਹਾਡਾ ਗੁੱਸਾ ਇੰਨਾ ਰਹਿੰਦਾ ਫੜੋ। ਆ ਫੜੋ ਆਹ ਫਰੂਟ ਤੇ ਤੂੰ ਖਾਧਾ ਹੀ ਨਾ ਫੜੋ ਵੇਖੋ। ਚੱਕੋ।
ਆਵੇ ਗਰੇਪ ਸੀ ਖਵਾ ਕਾਲੇ ਅੰਗੂਰ ਵੀ
ਮੈਂ ਸੁੱਟ ਦੇਣਾ ਇੰਦਾ
ਕਢਾ ਲਾ
ਕੀ ਕਰਾਵਾਂ ਕਰਾਇਆ ਵੇ ਯਾਰ ਮੂੰਹ ਮਿੱਠਾ ਕਰਾਉਣ ਲੱਗੇ ਵਿਆਹ ਕਰ।
ਆਵੇ ਹਰੇ ਅੰਗੂਰ ਵੀ ਪਏ।
ਥੋੜ੍ਹਾ ਕਰਾ ਦੇ ਮੂੰਹ ਮਿੱਠਾ ਇਹ ਵੈਰੀ ਗੁੱਡ ਚੀਜ਼ ਆ। ਇਹਨਾਂ ਖਵਾ ਕੇ ਨਾ ਆਪਾਂ। ਹੂੰ
ਫਲ
ਮੈਂ ਹੁਣ ਖਾ ਦੇ ਲਈ ਆ। ਭੱਠੀਆਂ ਚੱਲ ਪਈਆਂ ਤੇ ਮੋਟੇ ਸਹੁਰਾ ਸਾਹਿਬ ਰਾਖੀ ਖੜੇ ਨੇ ਇੱਥੇ ਕਹਿੰਦੇ। ਕੰਮ ਪੂਰਾ ਮਸ਼ੀਨਾਂ ਨਾਲ ਹੋ ਜਾਣਾ ਮਾਸੜ ਜੀ ਹੈ ਨਾ ਕਿੱਥੇ ਵੇਖ ਲੋ ਕਿੰਨਾ ਟਾਈਮ ਲੱਗਦਾ ਇਹ ਰਗੜ ਕਿੱਥੇ ਖੁਰਪੇ ਨਾਲ ਖੁਰਚੇ ਨਾਲ ਲੱਗੇ ਰਹਿਣਾ ਹਨਾ।
ਹਾਂ ਹਾਂ ਪੂਰਾ ਪੂਰਾ ਮੈਂ ਇਹ ਸਗੋਂ ਤਾਂ ਹੁਣ ਤਾਂ ਬਹੁਤ ਸੌਖਾ ਕੰਮ ਹੋ ਗਿਆ ਇਹਨਾਂ ਦਾ। ਹਾਂ
ਹੁਣ ਮਸ਼ੀਨ ਨਾਲ ਕੰਮ ਚੱਲਦਾ। ਇਹ ਘੁੰਮੀ ਜਾਂਦੇ ਖੋਆ ਬਣੀ ਜਾਂਦਾ ਨਾ।
ਪੂਰਾ ਵਧੀਆ।
ਖੋਆ ਹੀ ਨਿਕਲਣਾ ਨਾ। ਵੇਖੋ ਇਹਦੇ ਨਾਲ?
ਉਹ ਇਹਦੇ ਨਾਲ ਸਗੋਂ ਵੱਧ ਬਚਦਾ।
ਅੱਛਾ। ਫਰਕ ਪੈਂਦਾ ਇਹਦੇ ਨਾਲ ਨਾ। ਲਓ ਵੀ ਮਿੱਤਰੋ ਕਹਿੰਦੇ ਹਲਵਾਈ ਆ ਚੁੱਕੇ ਨੇ।
ਹਾਂ ਵੀ ਦਰਸ਼ਨਾ ਭੁਜੀਏ ਬਦਾਨੀ ਨੇਰੀ ਠਾਈ ਆਉਂਦੇ ਹੋ। ਕੱਪੜੇ ਓਕੇ ਆ ਗਏ ਸੀਗੇ? ਆ ਗਏ ਓਕੇ ਕੱਪੜੇ ਸੋਹਣੇ ਲੱਗੇ ਆ। ਚਲੋ ਬਾਈ ਮੇਰਾ ਤਿਆਰ ਸ਼ਿਆਰ ਹੋ ਗਏ ਉਧਰ ਐਨ ਵਧੀਆ ਕਿ ਘਰ ਦੇ ਫੈਮਿਲੀ ਮੈਂਬਰ ਆ ਤੁਸੀਂ ਵੀ। ਪੂਰਾ ਸਿਰਾ ਲਵਾ ਦੇਣਾ ਵਿਆਹ ਤੇ। ਕਿਉਂ ਕੰਮ ਸੰਭਾਲ ਲਏ ਤੁਸੀਂ ਇਹ ਤੁਹਾਡੇ ਸਿਰ ਤੇ ਘਰ ਆ ਸਾਰਾ ਸਿੱਧੀ ਗੱਲ ਆ। ਅਸੀਂ ਨਾ ਤੁਰੇ ਫਿਰ ਇੱਧਰ ਚੱਲ ਗਏ ਉੱਧਰ ਚੱਲ ਗਏ। ਤੇ ਵਾਂਗਾ ਦਿੰਦੇ ਆ ਤੇ ਕੰਮ ਖਰਾਬ ਹੋ ਜਾਣਾ ਇਹਨਾਂ ਦਾ। ਹਾਂਜੀ। ਮਟਰ ਕੀ ਹੋਇਆ? ਕਿਵੇਂ?
ਇਹ ਫਰਿੱਜ ਫਰੁੱਜ ਚ ਰਖਾ ਦੋ ਕਿਦਣ ਚ ਵਰਤਣੇ ਇਹਨਾਂ ਨੂੰ ਪੁੱਛ ਲਓ ਪਹਿਲੋਂ।
ਇਹ ਜਾਗੋ ਤੇ ਸਵੇਰੇ
ਫਿਰ ਫਿਰ ਉਹਨਾਂ ਚਿਰ ਫਰਿੱਜ ਚ ਰੱਖ ਲਓ।
ਹਾਂ ਰੱਖ ਦੇਣੇ ਫਰਿੱਜ 'ਚ ਰੱਖ ਦਿੰਦੇ ਆ। ਆਇਆ ਬੁੱਲਰਾ। ਵਿਆਹ ਵਾਲਾ ਘਰ ਕਹਿੰਦੇ ਵੇਖ ਲੋ ਖਾਲੀ ਟੈਂਟ ਲਾ ਦੇ ਆਇਆ ਰਾਜੂ ਰਿਆ। ਟੈਂਟ ਲਾ ਦਿੰਦੇ ਟੈਂਟ ਲਾ ਦਿੰਦੇ ਆ ਹਨਾ। ਐਂ ਕੰਮ ਚੱਲੀ ਜਾਂਦਾ ਵੇਲਾ। ਵਿਆਹ ਵੇਲੇ ਕਿੰਨੇ ਟਾਈਮ ਲਾ ਦੇ ਮਿੰਟ ਆ। ਕੱਪੜੇ ਕਿਵੇਂ ਸੋਹਣੇ ਆਏ ਸੀਗੇ?
ਬਹੁਤ ਵਧੀਆ ਜੀ ਘੈਂਟ ਆਪਣੇ ਤਾਂ ਪੂਰੇ ਫਿੱਟ ਆਏ ਆ ਜੀ।
ਘੈਂਟ ਆਏ ਨਾ? ਪੂਰੇ ਸਾਰਿਆਂ ਦੇ ਆ ਗਏ ਬਾਈ ਮੇਰਾ ਵਿਆਹ ਲਿਆ ਟਿੱਚ ਵਿੱਚ ਹੋ ਗਿਆ ਪਤਾ ਲੱਗੇ ਰਾਜੂ ਨਹੀਂ ਫਿਰਦੇ ਆ ਹਾਂ ਪੂਰੀ ਸਿਰਾ ਕਰਾ ਕੇ।
ਹਾਂ। ਤੇ ਅੱਜ ਆਪਾਂ ਦਾੜੀ ਦੂੜੀ ਬਣਾ
ਟਾਈਮ ਨਾਲ ਪਹੁੰਚ ਹੀ ਵਿਆਹ ਤੇ ਚੰਗਾ।
ਹਾਂ ਇਹ ਰਹਿੰਦੀ ਇੱਥੇ ਆ। ਇਹਨਾਂ ਨੇ
ਬਾਲ ਸਾਹਿਬ ਨੂੰ ਛੱਡ ਕੇ ਬਾਕੀ ਸਾਰੇ ਟਾਈਮ ਨਾਲ ਵਿਆਹ ਤੇ ਪਹੁੰਚ ਗਏ ਜੇ
ਬਾਲ ਸਾਹਿਬ ਦੇ ਜ਼ਿੰਮੇਵਾਰੀਆਂ ਬਾਲੀਆਂ ਨਾ ਫਿਰ ਬਾਲ ਸਾਹਿਬ ਤੈਨੂੰ ਪਤਾ ਕੰਮ ਸੰਭਾਲਣਾ ਪੈਂਦਾ ਵਾ।
ਬਾਲ ਸਾਹਿਬ ਨੂੰ ਛੱਡ ਕੇ ਬਾਕੀ ਸਾਰੇ ਪਹੁੰਚ
ਆਪਣੇ ਸਿਰ ਤੇ ਸਾਰਾ ਵਿਆਹ ਛੱਡਿਆ ਉਹਨਾਂ ਨੇ। ਬਾਕੀ ਆ ਵੀ ਆਵਾਜ਼ਾਂ ਮਾਰਦੇ ਆ ਕੁੱਕੜ ਵੀ।
ਆ ਘੱਟ ਘੁੰਮਦਾ ਪਿਆ ਜੇ ਸਪੀਡ ਨਾ ਨਾ
ਆ ਜਿਹੜਾ ਸਮਾਨ ਦਿੱਤਾ ਆਪਾਂ ਇਹ ਸਾਰਾ ਰਲ ਕੇ ਦਿੱਤਾ ਗਿਫਟ ਕੀਤਾ ਹੋਇਆ ਸਾਰੇ ਭੈਣ ਨੂੰ ਕਿਸੇ ਨੇ ਕੀ ਦਿੱਤਾ।
ਧੰਨਵਾਦ ਬਹੁਤ ਬਹੁਤ ਸਾਰਿਆਂ ਨੂੰ
ਜਿਵੇਂ ਇੱਕ ਦਾਜ ਹੁੰਦਾ ਆਪਾਂ ਦਾਜ ਨਹੀਂ ਆਪਾਂ ਗਿਫਟ ਦੇਣ ਲੱਗੇ ਆ।
ਗਿਫਟ ਦੇਣ ਲੱਗੇ
ਇਹਦਾ vlog ਆਪਾਂ ਪਾਉਣਾ ਵਾ ਕਿਹੜਾ ਕਿਹੜਾ ਸਮਾਨ ਲਿਆ ਠੀਕ ਆ?
ਧੰਨਵਾਦ ਸਾਰੇ ਭਰਾਵਾਂ ਦਾ ਜਿੰਨੇ ਜਿੰਨੇ ਹਿੱਸਾ ਪਾਇਆ
ਹਾਂ ਤੇ ਬਾਕੀ ਭੁੱਲਰ ਵੀਰ ਇਲੈਕਟ੍ਰੋਨਿਕ ਵਾਲਾ ਡੈਕ ਡੁੱਕ ਬਣਾਉਣੇ ਆ ਮੈਂ ਅੱਗੇ vlog 'ਚ ਬੋਲਿਆ ਫੇਰ ਬੋਲਣ ਲੱਗਾ ਇਹ ਹੋਰ vlog ਆਏ।
ਮੇਲਾ ਚੱਲ ਪਿਆ ਆਨੰਦਪੁਰ ਸੀਜ਼ਨ ਆ ਗਿਆ ਵਾ ਤੇ ਜਿੰਨੇ ਵੀ ਵੀਰੇ ਕੰਮ ਕਰਾਉਣਾ ਮਹੀਨਾ ਇੱਕ ਪਹਿਲਾਂ ਬੁਕਿੰਗ ਕਰਵਾ ਲਓ ਹਾਂ
ਮੇਲਾ ਚੱਲ ਪਿਆ ਹਾਂ ਡੈਕ ਸੋਹਣੇ ਸੋਹਣੇ ਵਧੀਆ। ਹਾਂ ਮਹੀਨਾ ਫੁੱਲ ਫੁੱਲ। ਕੋੜੀ ਇੱਥੇ ਕਾ ਭੁੱਲਰ ਇਲੈਕਟ੍ਰੋਨਿਕ ਜਿਹਨੂੰ ਮਰਜ਼ੀ ਪੁੱਛ ਲਿਓ ਪਹੁੰਚਿਓ। ਤੇ ਬਾਕੀ ਭੱਠੀਆਂ ਚੱਲ ਪਈਆਂ ਬਾਕੀ ਕੰਮ ਐ ਚੱਲੀ ਜਾਣਾ ਬਾਕੀ ਲਵ you ਸਾਰਿਆਂ ਨੂੰ ਆਲ ਤੇ ਚੈਨਲ ਕਰ ਲਓ ਸਬਸਕ੍ਰਾਈਬ ਚੱਕ ਕਰਾਂਗੇ।
ਅਸੀਂ ਚੱਲੇ ਚੱਲੇ ਮੋਗੇ ਨੂੰ ਤੇ ਮੋਗੇ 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 ਮਿਲਦੇ ਵਾ।
ਤੈਨੂੰ ਮੋਗੇ ਦੀ ਮੰਡੀ ਚ ਆਵਾ ਵਿੱਚ ਸੋਹਣੇ ਆਵੇ ਤੈਨੂੰ ਮੋਗੇ। ਤੇ ਇੱਕ ਹੋਰ ਨਿੱਕੀ ਜਿਹੀ ਬੇਨਤੀ ਹੈ ਜੇ ਕਿਸੇ ਨੇ ਕੋਈ ਵੀ ਗੱਲਬਾਤ ਕਰਨੀ ਹੁੰਦੀ ਆਪਣੀ ਸਨੈਪਚੈਟ ਆਈਡੀ ਹੈਗੀ ਆ Sanover Bal 22 ਸਨੈਪਚੈਟ ਤੇ ਆਪ ਨੂੰ ਫੋਲੋ ਕਰੋ ਇੰਸਟਾ ਤੇ ਫੋਲੋ ਕਰੋ ਇੱਥੇ ਆਪਣੇ ਸਾਰੀਆਂ ਫਨੀ ਵੀਡੀਓ ਡੇਲੀ ਵਾਲੀ ਵੀਡੀਓ ਆਪਾਂ ਅਪਡੇਟ ਦਿੰਦੇ ਰਹਿੰਦੇ। ਸਤਿ ਸ਼੍ਰੀ।